ਅੰਮ੍ਰਿਤ ਛਕੋ ਪਹਿਲਾਂ, ਪਾਹੁਲ ਬਾਅਦ ਚ ਲੈ ਲਿਓ। ਅੰਮ੍ਰਿਤ ਨਾਮ ਬਾਣੀ ਚ। ਜਿੰਨਾ ਚਿਰ ਅੰਦਰ ਸਾਫ਼ ਨਹੀਂ, ਬਾਹਰਲੇ ਭੇਖ ਦਾ ਕੋਈ ਫਾਇਦਾ ਨਹੀਂ। ਉਹ ਚ ਬਦਨਾਮੀ ਹੈ। ਕਰੂ ਦਾ ਕੰਮ ਭੈੜੇ, ਉਹ ਸਿੱਖ ਗੁਰੂ ਦਾ ਬੱਜੂ, ਗੁਰੂ ਬਦਨਾਮ ਹੋਊਗਾ। ਫਿਰ ਕੀ ਕੀ ਲੋੜ ਹੈ ਜੇ ਸਿੱਖਾਂ ਦੀ? ਕੀ ਕਰਾਉਣਾ ਉਹਨਾਂ? ਜੇ ਕੱਲ ਨੂੰ ਕਿਰਪਾਨ ਪਾ ਕੇ ਫਿਰ ਕਬਰ ਤੇ ਖੜਾ ਹੋਵੇ ਜਾਂ ਕਿਸੇ ਪੁੱਛੇ ਵਾਲੇ ਕੋਲੋਂ ਪੁੱਛਿਆ ਲੈਂਦਾ ਹੋਵੇ ਜਾ ਕੇ, ਜਾਂ ਸ਼ਨੀ ਦੇਵ ਦਾ ਜਾਪ ਕਰਾਉਂਦਾ ਹੋਵੇ, ਫਿਰ ਉਹਦੇ ਕੀ ਲੈਣਾ ਹੈ ਜੀ ਸਿੱਖੀ ਤੇ ਸੀ? ਕੀ ਲੈਣਾ ਉਹਨਾਂ ਤੇ? ਥੋੜੇ ਹੀ ਚੰਗੇ ਨੇ, ਥੋੜੇ ਠੀਕ ਨੇ। ਪੰਜੇ ਰੱਖੇ ਤੇ ਪੰਜੇ ਪਾਸ ਹੋਏ ਤੇ ਅਸੀਂ ਭੀੜ ਇਕੱਠੀ ਕਰਦੇ ਹਾਂ। ਭੀੜ ਇਕੱਠੀ ਕਰੋਗੇ, ਸੱਚ ਨਹੀਂ ਰਹਿਣਾ, ਧਰਮ ਨਹੀਂ ਰਹਿਣਾ। ਭੀੜ ਰਹਿ ਜੂਗੀ, ਸੱਚ ਰਹਿਣਾ ਨਹੀਂ।